ਕਿਹੜੀ ਜਗ੍ਹਾ ਤੇ ਤੁਸੀਂ ਰੱਖੜੀ ਡਿਲੀਵਰ ਕਰਨ ਦੇ ਲਈ ਇੱਥੇ ਆਏ ਹੋ?
ਮੈਂ ਦਿੱਲੀ ਭੇਜਣੀ ਸੀ ਰਾਖੀ ਬ੍ਰਦਰ ਕੋਲ ਤੇ ਮੈਂ ਅੱਜ ਆਈ ਹਾਂ ਤੇ ਔਰ ਬੜੇ ਹੀ ਸ਼ੌਂਕ ਨਾਲ ਮੈਂ ਕੱਲ ਰਾਖੀ ਪਰਚੇਜ਼ ਕਰਕੇ ਆਈ ਹਾਂ। ਹਰ ਜਗ੍ਹਾ ਮਾਰਕੀਟ 'ਚ ਰਸ਼ ਹੈ ਤੇ ਉਸ ਅਕੋਰਡਿੰਗ ਅੱਜ ਆਫਿਸ 'ਚ ਆਈ ਤਾਂ ਆਫਿਸ 'ਚ ਵੀ ਬਹੁਤ ਲੋਕੀ ਵਿਜ਼ਿਟ ਕੀਤੇ ਸੀ ਤੇ ਉਹਨਾਂ ਨੇ ਰਾਖੀ ਭੇਜਣੀ ਸੀ। ਬਹੁਤ ਰਸ਼ ਸੀਗਾ ਉਸ ਅਕੋਰਡਿੰਗਲੀ, ਪਰ ਪੋਸਟ ਆਫਿਸ ਦੇ ਸਟਾਫ ਨੇ ਮੈਨੂੰ ਬਹੁਤ ਅੱਛਾ ਕੋਆਪਰੇਟ ਕੀਤਾ ਔਰ ਮੈਂ ਆਪਣੀ ਰਾਖੀ ਸਬਮਿਟ ਕਰਕੇ ਜਾ ਰਹੀ ਹਾਂ।
ਲੱਗਦਾ ਵੀ ਜਿਹੜੀ ਤੁਸੀਂ ਰੱਖੜੀ ਇੰਨੇ ਚਾਵਾਂ ਦੇ ਨਾਲ ਆਪਣੇ ਵੀਰ ਵਾਸਤੇ ਲਿੱਤੀ ਹੈ ਤੇ ਇਹਨਾਂ ਦੇ ਵੱਲੋਂ ਪੋਸਟ ਕਰ ਦਿੱਤੀ ਜਾਏਗੀ ਰੱਖੜੀ ਤੱਕ?
ਸਰ, 100% ਸਰ। ਆਪਾਂ ਲਾਸਟ ਟਾਈਮ ਵੀ ਰਾਖੀ ਭੇਜੀ, ਆਪਾਂ ਖੁਦ ਦੇਖਦੇ ਆ ਕਿ ਜਿਹੜਾ ਇਹਦਾ ਸਟਾਫ ਹੈ ਉਹ ਈਵਨ ਅਗਰ ਰਾਖੀ ਸੰਡੇ ਨੂੰ ਵੀ ਹੁੰਦੀ ਹੈ ਤਾਂ ਸਪੈਸ਼ਲ ਡਿਊਟੀਆਂ ਲੱਗਦੀਆਂ ਤੇ ਉਹ ਡਿਲੀਵਰ ਕਰਕੇ ਆਉਂਦੇ ਆ ਔਰ ਮੇਰੀ ਰਾਖੀ ਆਲਵੇਜ਼ ਟਾਈਮਲੀ ਡਿਲੀਵਰ ਹੋਈ ਹੈ।
ਇਹਨਾਂ ਦੇ ਵੱਲੋਂ ਐਨਵੈਲਪਸ ਤੇ ਬਾਕਸਸ ਵੀ ਜਿਹੜੇ ਇੱਥੇ ਅਰੇਂਜ ਕੀਤੇ ਗਏ ਨੇ, ਕਿੱਦਾਂ ਦਾ ਲੱਗਦਾ ਵੀ ਇੱਥੇ ਪਹਿਲਾਂ ਹੀ ਸਾਰੀ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ?
ਬਿਲਕੁਲ ਸਰ, ਦੇਖੋ, ਆਪਾਂ ਮਾਰਕੀਟ ਤੋਂ ਸਿਰਫ ਰਾਖੀ ਲੈ ਕੇ ਆਉਂਦੇ ਹਾਂ, ਬਾਕੀ ਸਭ ਕੁਝ ਪੈਕਿੰਗ ਵਗੈਰਾ ਦੀ ਫੈਸਿਲਿਟੀ ਸਭ ਇੱਥੇ ਹੀ ਹੁੰਦੀ ਹੈ ਤੇ ਹਰ ਇੱਕ ਚੀਜ਼ ਅਵੇਲੇਬਿਲਟੀ ਹੁੰਦੀ ਹੈ ਔਰ ਆਪਾਂ ਪੋਸਟ ਕਰਕੇ ਜਾਂਦੇ ਹਾਂ ਰਾਖੀ।